ਸਤਿ ਸ੍ਰੀ ਅਕਾਲ ਦੋਸਤੋ, Bus Panj Minute ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਪਟਿਆਲੇ ਦੀਆਂ ਯਾਦਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ। ਯਾਦਾਂ ਕੁਝ ਖੱਟੀਆਂ, ਕੁਝ ਮਿੱਠੀਆਂ ਤੇ ਕੁਝ ਵਾਕਈ ਹੀ ਥੋੜ੍ਹੀਆਂ ਦਰਦਨਾਕ ਵੀ ਸਨ। ਥੋੜ੍ਹੀਆਂ ਦਰਦਨਾਕ ਤਾਂ ਨਹੀਂ, ਦਰਦ ਤਾਂ ਬਹੁਤ ਹੁੰਦਾ ਹੈ ਜਦੋਂ ਇਸ ਤਰ੍ਹਾਂ ਦਾ ਇੰਸੀਡੈਂਟ ਹੋ ਜਾਵੇ। ਔਰ Patiala ਇੱਕ ਵੱਡਾ ਸ਼ਹਿਰ ਹੈ, ਬਹੁਤ ਸੁੰਦਰ ਪ੍ਰਿੰਸਲੀ ਟਾਊਨ ਹੈ ਤੇ ਮੈਂ ਕੁਛ ਯਾਦਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਪਰ ਅੱਜ ਜਿਹੜੀ ਮੈਂ ਯਾਦ ਸਾਂਝੀ ਕਰਨ ਲੱਗਿਆ ਉਹ ਸ਼ਾਇਦ ਸਭ ਤੋਂ ਜ਼ਿਆਦਾ ਦਰਦਨਾਕ ਯਾਦ ਹੈ। ਗੱਲ ਹੈ 1982 ਦੀ, ਸਤੰਬਰ 1982 ਦੀ। ਮੈਂ ਰਾਤ ਨੂੰ, ਮੇਰੇ ਮਦਰ ਆਏ ਹੋਏ ਸਨ ਚੰਡੀਗੜ੍ਹ, ਉਹ ਵੈਸੇ ਬਹੁਤ ਘੱਟ ਹੀ ਆਉਂਦੇ ਸਨ। ਇਹ ਦੂਜੀ ਵਾਰ ਸੀ ਕਿ ਉਹ ਆਏ ਸਨ। ਪਹਿਲੀ ਵਾਰ ਜਦੋਂ ਮੈਨੂੰ Patiala ਦੇ ਇੱਕ ਧਾਰਮਿਕ ਸਥਾਨ 'ਤੇ ਬਹੁਤ ਮਾਰ ਪਈ ਸੀ, ਇੱਕ ਮੌਬ ਦਾ ਮੈਂ ਵਿਕਟਮ ਬਣਿਆ ਸਾਂ। ਤੇ ਦੂਜੀ ਵਾਰ ਸੀ ਕਿ ਮਦਰ ਆਏ ਸਨ ਤੇ ਮੈਂ 24 ਸੈਕਟਰ ਦੇ ਆਫਿਸਰਸ ਅਪਾਰਟਮੈਂਟ ਵਿੱਚ ਸ਼ਿਫਟ ਕਰ ਗਿਆ ਸਾਂ। ਤਾਂ ਮਦਰ ਨੇ ਕਿਹਾ ਕਿ ਤੂੰ ਘਰ ਆ ਕੇ ਰੋਟੀ ਖਾ ਜਾਈਂ, ਫਿਰ ਮੈਂ ਤਾਂ ਸੌਂ ਜਾਵਾਂਗੀ, ਤੂੰ ਤਾਂ ਬਹੁਤ ਲੇਟ ਆਉਣਾ। ਮੈਂ ਕਿਹਾ ਠੀਕ ਆ ਜੀ, ਤੁਸੀਂ ਖਾਣਾ ਬਣਾਓ, ਮੈਂ ਆਇਆ। ਉਹ ਰਾਤ ਦਾ ਖਾਣਾ ਬਣਾ ਹੀ ਰਹੇ ਸਨ ਤੇ ਮੈਂ ਪਹੁੰਚ ਗਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਖਾਣਾ ਲਾਓ ਮੇਜ਼ 'ਤੇ ਤੇ ਆਪਾਂ ਬੈਠ ਕੇ ਖਾਂਦੇ ਹਾਂ। ਇੰਨੇ ਨੂੰ ਟੈਲੀਫੋਨ ਵੱਜਿਆ ਕਿ ਨੰਗਲ ਵਿੱਚ ਇੱਕ ਬੋਟ ਟ੍ਰੈਜਡੀ ਹੋ ਗਈ ਹੈ। Our Lady of Fatima School ਦੇ ਬੱਚੇ ਬਹੁਤ ਸਾਰੇ ਉੱਥੇ ਪਿਕਨਿਕ 'ਤੇ ਗਏ ਸਨ, ਉਹਨਾਂ ਨਾਲ ਹਾਦਸਾ ਵਾਪਰ ਗਿਆ ਤੇ ਕਾਫੀ ਬੱਚੇ, ਉਹਨਾਂ ਨੂੰ ਸ਼ੰਕਾ ਹੈ ਕਿ ਉਹ ਡੁੱਬ ਗਏ ਹਨ। ਸੋ ਮੈਂ ਉਸੇ ਵੇਲੇ Karam Singh ਨੂੰ ਫੋਨ ਕੀਤਾ ਕਿ ਤੂੰ ਦਫ਼ਤਰ ਦੀ ਗੱਡੀ ਲੈ ਕੇ, Karam Singh ਉਸ ਵੇਲੇ ਸ਼ਾਇਦ 7 ਸੈਕਟਰ 'ਚ ਹੀ ਰਹਿੰਦੇ ਸਨ, ਤੇ ਮੈਂ ਉਹਨਾਂ ਕਿਹਾ ਤੂੰ ਗੱਡੀ ਲੈ ਕੇ ਸਿੱਧਾ ਮੇਰੇ ਘਰ ਆ ਜਾ ਤੇ ਉੱਥੋਂ, ਕਿਉਂਕਿ ਅੱਧੇ ਰਸਤੇ 'ਚ ਮੇਰਾ ਘਰ ਹੈ, ਜਦੋਂ ਆਪਾਂ ਰੋਪੜ ਨੰਗਲ ਵੱਲ ਜਾਣਾ ਤਾਂ ਤੂੰ ਮੈਨੂੰ ਘਰੋਂ ਚੱਕ ਲੈ। ਮੈਂ ਮਦਰ ਨੂੰ ਕਿਹਾ ਕਿ ਮੇਰਾ ਖਾਣਾ ਪੈਕ ਕਰ ਦਿਓ। ਉਹ ਕਹਿੰਦੇ ਇਹੋ ਜਿਹੀ ਕਿਹੜੀ ਤੈਨੂੰ ਹੋ ਗਈ ਹੈ ਐਮਰਜੈਂਸੀ ਕਿ ਤੂੰ ਖਾਣਾ ਵੀ ਨਹੀਂ ਖਾ ਸਕਦਾ। ਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਟ੍ਰੈਜਡੀ ਹੋ ਗਈ ਹੈ, ਮੈਨੂੰ ਉੱਥੇ ਜਾਣਾ ਪਏਗਾ, ਪਹੁੰਚਣਾ ਪਏਗਾ, ਤਾਂ ਜੋ ਮੈਂ ਟਾਈਮ 'ਤੇ, ਹੁਣ ਤਾਂ 9:30 9:15 ਤਾਂ ਵੱਜ ਗਏ ਨੇ, ਮੈਨੂੰ ਪਹੁੰਚਦਿਆਂ ਵੀ 11:30 11:45 ਵੱਜ ਜਾਣੇ ਨੇ। ਫਿਰ ਉਹ ਸਪੋਟ 'ਤੇ ਜਾਂਦੇ ਹਾਂ, ਉੱਥੋਂ ਖਬਰ ਕਰਦੇ ਹਾਂ, ਕਿਉਂਕਿ ਐਡੀਸ਼ਨ ਜਿਹੜਾ ਹੈ ਉਹ ਬੜਾ ਇੰਪੋਰਟੈਂਟ ਹੈ ਤੇ ਅਸੀਂ ਮਿਸ ਨਹੀਂ ਕਰਨਾ ਚਾਹੁੰਦੇ। ਚਲੋ ਮੇਰੀ ਮਦਰ ਮੰਨ ਗਏ, ਉਹਨਾਂ ਨੇ ਖਾਣਾ ਮੇਰਾ ਪੈਕ ਕਰਤਾ। ਜਦ ਨੂੰ Karam Singh ਮੈਨੂੰ ਲੈਣ ਆ ਗਿਆ, ਅਸੀਂ ਨੰਗਲ ਪਹੁੰਚ ਗਏ ਔਰ ਉੱਥੇ ਦਾ ਸੀਨ ਜਿਹੜਾ ਸੀ, ਓ ਮਾਈ ਗੋਡ, ਉਹ ਬਹੁਤ ਬਹੁਤ ਟੱਚਿੰਗ ਸੀ। ਅਜਿਹਾ ਸੀ ਕਿ ਜਿੰਨਾ ਇਸ ਤੋਂ ਵੱਡੀ ਟ੍ਰੈਜਡੀ ਸ਼ਾਇਦ ਅਸੀਂ ਨਹੀਂ ਸੀ ਵੇਖੀ। ਮਾਂ ਬਾਪ, ਰਿਸ਼ਤੇਦਾਰ, ਦੋਸਤ, ਬਿਲਕੁਲ ਚੀਕ ਚਿਹਾੜਾ ਪਿਆ ਹੋਇਆ ਸੀ, ਕੁਰਲਾ ਰਹੇ ਸਨ, ਉਹ ਇੱਕ ਦੂਜੇ ਨੂੰ ਬਲੇਮ ਕਰ ਰਹੇ ਸਨ, ਸਕੂਲ ਨੂੰ ਬਲੇਮ ਕਰ ਰਹੇ ਸਨ, ਬੋਟਮੈਨ ਨੂੰ ਬਲੇਮ ਕਰ ਰਹੇ ਸਨ, ਸਿਸਟਮ ਨੂੰ ਬਲੇਮ ਕਰ ਰਹੇ ਸਨ ਕਿ ਇਹ Nangal Dam, ਨੰਗਲ ਦੀ ਲੇਕ ਸਾਡੇ ਬੱਚੇ ਖਾ ਗਏ ਹੈ। ਬਹੁਤ ਮਤਲਬ ਜਿਹੜਾ ਉਹਨਾਂ ਦਾ ਦੁੱਖ ਸੀ, ਜਿਹੜਾ ਉਹਨਾਂ ਦਾ ਉਹ ਸੰਤਾਪ ਅਸੀਂ ਦੇਖਿਆ, ਉਹ ਜਰਿਆ ਨਹੀਂ ਸੀ ਜਾਂਦਾ। ਪਰੰਤੂ ਅਸੀਂ ਤਾਂ ਹੁਣ ਕੰਮ 'ਤੇ ਗਏ ਸਾਂ। ਅਸੀਂ ਉਹਨਾਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਵੀ ਕੀਤੀ। ਉਸ ਵੇਲੇ ਤੱਕ ਹਾਲੇ ਕੋਈ ਬਾਡੀ ਨਹੀਂ ਸੀ ਮਿਲੀ ਔਰ ਲੱਗਦਾ ਸੀ ਕਿ ਸ਼ਾਇਦ ਜਿਹੜੇ ਪਹਿਲੇ ਇਨੀਸ਼ੀਅਲ ਰੈਸਕਿਊ ਆਪਰੇਸ਼ਨ ਸੀ, ਜਿਨ੍ਹਾਂ ਵਿੱਚ ਕੁਝ ਬੱਚੇ ਆਲਰੇਡੀ ਬਚਾ ਲਏ ਗਏ ਸਨ, ਉਹ ਤਾਂ ਠੀਕ ਸਨ, ਬਾਕੀ ਜਿਹੜੇ 22 ਬੱਚੇ ਮਿਸਿੰਗ ਸਨ, ਉਹਨਾਂ ਬਾਰੇ ਹਲੇ ਥਹੁ ਪਤਾ ਨਹੀਂ ਸੀ ਲੱਗ ਰਿਹਾ। ਲੋਕਲ ਜਿਹੜੇ ਡਾਈਵਰ ਸਨ, ਉਹ ਕੰਮ ਤੇ ਲੱਗੇ ਹੋਏ ਸਨ। ਉਹਨਾਂ ਲਈ ਕੁਝ ਐਮਰਜੈਂਸੀ ਲਾਈਟਸ ਵੀ ਲਿਆਂਦੀਆਂ ਗਈਆਂ ਰਾਤ ਨੂੰ ਕੰਮ ਕਰਨ ਲਈ। ਲੇਕਿਨ ਕੁਝ ਦੇਰ ਬਾਅਦ ਉਹਨਾਂ ਨੇ ਕਿਹਾ ਕਿ ਇੰਨੇ ਹਨੇਰੇ ਵਿੱਚ, ਕਿਉਂਕਿ ਇਹਦਾ ਜਿਹੜਾ ਏਰੀਆ ਹੈ ਲੇਕ ਦਾ ਬਹੁਤ ਵੱਡਾ, ਆਕਾਰ ਬਹੁਤ ਵੱਡਾ, ਤੇ ਇੰਨੇ ਵਿੱਚ ਇਸ ਛੋਟੀਆਂ ਲਾਈਟਾਂ ਨਾਲ ਕੰਮ ਕਰਨਾ ਰਾਤ ਨੂੰ ਮੁਸ਼ਕਿਲ ਹੈ, ਕਿਉਂਕਿ ਪਾਣੀ ਵੀ ਬਹੁਤ ਠੰਡਾ। ਔਰ ਐਨੀਵੇਜ਼, ਉਹ ਰਾਤ ਨੂੰ 1-2 ਵਜੇ ਆਪਰੇਸ਼ਨ ਕੁਝ ਦੇਰ ਲਈ ਸਸਪੈਂਡ ਕਰ ਦਿੱਤੇ ਗਏ ਤੇ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਡਿਪਟੀ ਕਮਿਸ਼ਨਰ ਨੇ, ਐਸਐਸਪੀ ਜੋ ਮੌਕੇ ਤੇ ਹੀ ਸਨ, ਉਹਨਾਂ ਨੇ ਰਿਕੁਐਸਟ ਕੀਤੀ ਪੰਜਾਬ ਗਵਰਨਮੈਂਟ ਨੂੰ ਕਿ ਨੇਵੀ ਦੇ ਡਾਈਵਰਸ ਨੂੰ ਜੇ ਬੁਲਾਇਆ ਜਾ ਸਕਦਾ ਹੈ ਤਾਂ ਉਹ ਹੈਲਪ ਕਰ ਸਕਦੇ ਨੇ। ਭਾਖੜਾ Beas ਮੈਨੇਜਮੈਂਟ ਬੋਰਡ ਨੂੰ ਰਿਕੁਐਸਟ ਕੀਤੀ ਜਾਵੇ, ਉਹਨਾਂ ਦੇ ਡਾਈਵਰ ਵੀ ਆ ਜਾਣ ਤੇ ਹੋਰ ਜਿੱਥੋਂ ਜਿੱਥੋਂ ਵੀ ਚੰਗੇ ਡਾਈਵਰਸ ਮਿਲ ਸਕਦੇ ਨੇ, because ਬੱਚੇ ਬਹੁਤ ਛੋਟੇ ਨੇ ਔਰ ਲੱਗਦਾ ਤਾਂ ਨਹੀਂ ਕਿ ਉਹਨਾਂ ਨੂੰ ਕੋਈ ਹੁਣ ਬਚਾਇਆ ਜਾ ਸਕੇ, because already 12-15 ਘੰਟੇ ਬੀਤ ਗਏ ਸਨ ਐਕਸੀਡੈਂਟ ਨੂੰ ਹੋਇਆ। ਚਲੋ, ਤਾਂ ਅਗਲੇ ਦਿਨ ਸਵੇਰ ਤੱਕ ਗੱਲ ਪੈਂਦੀ ਨਜ਼ਰ ਆ ਰਹੀ ਸੀ। ਅਸੀਂ ਉੱਥੇ ਰਾਤ ਫਿਰ ਉਸ ਜਿਹੜਾ ਸੀ Nangal Dam ਦਾ ਹਿੱਸਾ ਜਿੱਥੇ ਟ੍ਰੈਜਡੀ ਹੋਈ ਸੀ, ਅਸੀਂ ਉੱਥੇ ਹੀ ਰਾਤ ਆਪਣਾ ਡੇਰਾ ਲਾ ਲਿਆ। ਆਪਣੀ ਕਾਰ ਵਿੱਚ ਹੀ ਅਸੀਂ ਕੰਬਲ ਕੱਢ ਕੇ ਤੇ ਜਿਵੇਂ ਬੈਠ ਗਏ ਔਰ ਦੇਖਦੇ ਰਹੇ ਕਿ ਕੋਈ ਡਿਵੈਲਪਮੈਂਟ ਹੋਵੇ ਤਾਂ ਮਿਸ ਨਾ ਹੋ ਜਾਵੇ। ਅਗਲੀ ਸਵੇਰ ਸਵੇਰ ਅਸੀਂ ਚੰਡੀਗੜ੍ਹ ਆ ਕੇ ਫਿਰ ਆਪਣਾ ਤਿਆਰ ਹੋ ਕੇ ਵਾਪਸ ਉੱਥੇ ਸਪੌਟ 'ਤੇ ਪਹੁੰਚ ਗਏ ਸਾਂ ਤੇ ਜਦ ਤੱਕ BBMB ਦੇ ਡਾਈਵਰ ਵੀ ਆ ਚੁੱਕੇ ਸਨ। ਹਾਲੇ ਉਹਨਾਂ ਨੇ ਆਪਰੇਸ਼ਨ ਸ਼ੁਰੂ ਨਹੀਂ ਕੀਤਾ ਸੀ ਤੇ ਨੇਵੀ ਦੇ ਡਾਈਵਰਸ ਦੀ ਉਮੀਦ ਸੀ ਕਿ ਸ਼ਾਮ ਤੱਕ ਜਾਂ ਰਾਤ ਤੱਕ ਉਹ ਵੀ ਪਹੁੰਚ ਜਾਣਗੇ। ਸੋ ਆਪਰੇਸ਼ਨ ਸ਼ੁਰੂ ਹੋ ਗਿਆ ਸੀ ਅਗਲੇ ਦਿਨ ਦਾ ਵੀ। ਅਸੀਂ ਉੱਥੇ 3 ਰਾਤਾਂ ਤੇ 4 ਦਿਨ ਰਹੇ ਤੇ ਉਹਨਾਂ ਤਿੰਨਾਂ ਰਾਤਾਂ ਦੇ ਆਪਰੇਸ਼ਨ ਤੋਂ ਬਾਅਦ ਔਰ 4 ਦਿਨ ਦੇ ਆਪਰੇਸ਼ਨ ਤੋਂ ਬਾਅਦ ਨੇਵੀ ਦੇ ਡਾਈਵਰਸ ਨੇ, BBMB ਦੇ ਡਾਈਵਰਸ ਨੇ, ਲੋਕਲ ਡਾਈਵਰਸ ਨੇ ਤੇ ਹੋਰ ਲੋਕਾਂ ਨੇ ਜਿਹੜੀ ਮਦਦ ਕੀਤੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਜੋ ਹੈਲਪ ਕੀਤੀ, ਤੇ ਉਸ ਤੋਂ ਬਾਅਦ ਜਿਹੜੇ ਪੇਰੈਂਟਸ ਆਏ ਸਨ, ਰਿਸ਼ਤੇਦਾਰ ਆਏ ਸਨ, ਉਹਨਾਂ ਦੇ ਕਮ ਸੇ ਕਮ ਜਿਸ ਤਰ੍ਹਾਂ ਦਾ ਵੀ ਸੀ, ਕਿਉਂਕਿ ਹਾਲਾਤ ਇੱਦਾਂ ਦੇ ਨਹੀਂ ਸਨ ਕਿ ਉਹਨਾਂ ਦੇ ਰਹਿਣ ਦਾ ਕੋਈ ਬੰਦੋਬਸਤ ਕੀਤਾ ਜਾਵੇ, ਕਮ ਸੇ ਕਮ ਉਹਨਾਂ ਦੇ ਸੌਣ ਦਾ ਤੇ ਉਹਨਾਂ ਨੂੰ ਕਮ ਸੇ ਕਮ ਬੇਸਿਕ ਜਿਹੜੀਆਂ ਚੀਜ਼ਾਂ ਨੇ, ਥੋੜ੍ਹਾ ਬਹੁਤਾ ਨਾਸ਼ਤਾ, ਕੁਝ ਖਾਣ ਪੀਣ ਨੂੰ, ਚਾਹ ਪਾਣੀ ਦਾ ਬੰਦੋਬਸਤ ਉੱਥੇ ਕੀਤਾ ਗਿਆ ਸੀ। ਕੁਝ ਆਰਗੇਨਾਈਜੇਸ਼ਨ ਨੇ ਅਰੇਂਜਮੈਂਟ ਕੀਤੇ ਸਨ। ਉਹਨਾਂ ਦੀ ਬਹੁਤ ਇਹ ਸੀ ਗੱਲ ਕਿ ਉਹ ਪੇਰੈਂਟਸ ਦੇ ਲਈ ਕੁਛ ਕਰਨਾ ਚਾਹੁੰਦੇ ਸਨ, ਤਾਂ ਜੋ ਜਿਹੜਾ ਆਪਰੇਸ਼ਨ ਹੈ, ਜੋ ਹੁਣ ਰੱਬ ਦਾ ਭਾਣਾ ਸੀ, ਉਹ ਤਾਂ ਵਰਤ ਗਿਆ ਸੀ, ਕਮ ਸੇ ਕਮ ਇਸ ਗੱਲ ਤੋਂ ਨਾ ਲੱਗੇ ਕਿ ਉਹਨਾਂ ਨੂੰ ਕਿਸੇ ਨੇ ਉਸ ਵੇਲੇ ਉਹਨਾਂ ਦੇ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਆਪਣਾ ਦੁੱਖ ਸਾਂਝਾ ਨਹੀਂ ਸੀ ਕੀਤਾ ਜਾਂ ਉਹਨਾਂ ਨਾਲ ਹਾ ਦਾ ਨਾਅਰਾ ਨਹੀਂ ਸੀ ਮਾਰਿਆ ਤੇ ਜਾਂ ਫਿਰ ਉਹਨਾਂ ਨੂੰ ਲੁੱਕ ਆਫਟਰ ਨਹੀਂ ਸੀ ਕੀਤਾ। ਸੋ ਕੁਛ ਕੁਛ ਕਰਕੇ ਬਾਡੀਜ਼ ਮਿਲ ਰਹੀਆਂ ਸਨ। ਕਈ ਵਾਰੀ ਸੀਨ ਇੰਨੇ ਟੱਚਿੰਗ ਹੁੰਦੇ ਸਨ ਕਿ ਦੋ ਬੱਚਿਆਂ ਨੇ ਇੱਕ ਦੂਜੇ ਦੇ ਹੱਥ ਕੱਸ ਕੇ ਫੜੇ ਹੁੰਦੇ ਸਨ ਤੇ ਦੋਨੇ ਬੋਡੀਆਂ ਇਕੱਠੀਆਂ ਹੀ ਨਿਕਲਦੀਆਂ ਸਨ। ਇੱਦਾਂ ਲੱਗਦਾ ਸੀ ਕਿ ਆਖਰ ਦਮ ਤੱਕ ਉਹਨਾਂ ਨੇ ਇੱਕ ਦੂਜੇ ਨੂੰ ਬਚਾਉਣ ਦੀ, ਇੱਕ ਦੂਜੇ ਨੂੰ ਹੱਥ ਫੜ ਕੇ ਬਚਣ ਦੀ ਕੋਸ਼ਿਸ਼ ਕੀਤੀ ਹੋਵੇਗੀ, ਪਰੰਤੂ ਉਹ ਪਾਣੀ ਵਿੱਚ, ਪਾਣੀ ਦਾ ਜਿਹੜਾ ਕਹਿਰ ਹੁੰਦਾ, ਉਹਦੇ ਅੱਗੇ ਉਹਨਾਂ ਦੀ ਨਹੀਂ ਸੀ ਚੱਲੀ। ਇਸੇ ਤਰ੍ਹਾਂ ਹੌਲੀ ਹੌਲੀ ਕਰਕੇ ਬਾਡੀਜ਼ ਮਿਲਦੀਆਂ ਜਾ ਰਹੀਆਂ ਸਨ, ਸੈਕਿੰਡ ਡੇ ਤੱਕ, ਥਰਡ ਡੇ ਤੱਕ, ਤੇ ਅਖੀਰ ਤੇ ਜਦੋਂ 22 ਬਾਡੀਜ਼ ਮਿਲ ਗਈਆਂ ਤਾਂ ਫਿਰ ਇਹ ਆਪਰੇਸ਼ਨ ਖਤਮ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਇਹ ਜਿਹੜਾ ਸਕੂਲ ਸੀ Our Lady of Fatima, ਉੱਥੇ ਉਹਨਾਂ ਨੇ ਇੱਕ ਬਹੁਤ ਵੱਡੀ ਸਭਾ ਕੀਤੀ। ਮੈਨੂੰ ਵੀ ਬੁਲਾਇਆ ਕਿਉਂਕਿ ਮੈਂ ਸਾਰੀ ਕਵਰੇਜ ਕੀਤੀ ਸੀ। ਮੈਨੂੰ ਉਹਨਾਂ ਨੇ ਚਿੱਠੀ ਵੀ ਪਾਈ। ਉਸ ਤੋਂ ਬਾਅਦ ਜਿਹੜੇ ਪੇਰੈਂਟਸ ਸਨ ਇਹਨਾਂ ਬੱਚਿਆਂ ਦੇ, ਜਿਹੜੇ ਇਸ ਕਾਂਡ ਵਿੱਚ ਆਪਣੇ ਆਪ ਨੂੰ ਨਹੀਂ ਸਨ ਬਚਾ ਸਕੇ, ਉਹਨਾਂ ਦੀ ਯਾਦ ਵਿੱਚ Children Memorial School, ਕਿਉਂਕਿ ਬੱਚੇ ਤਾਂ ਉਹ Our Lady of Fatima ਦੇ ਸਨ, ਪਰੰਤੂ ਉਹਨਾਂ ਨੇ ਇੱਕ ਆਪਣਾ ਸਕੂਲ ਖੋਲ੍ਹਿਆ। ਔਰ 1983 ਵਿੱਚ ਫਿਰ ਸਕੂਲ ਦੇ ਜਿਹੜੇ ਸੈਕਟਰੀ ਸਨ ਮਿਸਟਰ ਸੇਠੀ, ਉਹਨਾਂ ਨੇ ਮੈਨੂੰ ਇੱਕ ਬੜਾ ਭਾਵੁਕ ਹੋ ਕੇ ਖੱਤ ਲਿਖਿਆ ਤੇ ਜਿਹੜਾ ਮੈਂ ਤੁਹਾਡੇ ਇਸ ਵਲੌਗ ਦੇ ਨਾਲ ਰੀਪਰੋਡਿਊਸ ਕਰ ਰਿਹਾ। ਤੇ ਬਹੁਤ ਉਹ ਜਿਹੜੇ ਦਿਨ ਸਨ ਬਹੁਤ ਦਰਦਨਾਕ, ਇੱਕ ਅਜਿਹਾ ਦਰਦ, ਇੱਕ ਅਜਿਹਾ ਦੁਖਾਂਤ ਜਿਹੜਾ ਸ਼ਾਇਦ ਪੰਜਾਬ ਦੀ ਕੀ, ਉੱਤਰੀ ਭਾਰਤ ਦੀ ਕੀ, ਭਾਰਤ ਦੀ ਇਤਿਹਾਸ ਵਿੱਚ ਵੀ ਨਹੀਂ ਵਾਪਰਿਆ ਹੋਵੇਗਾ ਕਿ 22 ਬੱਚੇ ਜਿਹੜੇ ਖੁਸ਼ੀ-ਖੁਸ਼ੀ ਘਰੋਂ ਇੱਕ ਪਿਕਨਿਕ ਤੇ ਗਏ ਸਨ, ਉਹ ਮੁੜ ਕਦੇ ਵਾਪਸ ਨਹੀਂ ਆਏ। ਜੇ ਵਾਪਸ ਆਏ ਤਾਂ ਉਹਨਾਂ ਦੀਆਂ ਲੋਥਾਂ ਆਈਆਂ ਸਨ, ਚੀਕ ਚਿਹਾੜਾ ਵਿੱਚ ਆਈਆਂ ਸਨ ਤੇ ਜਿੱਥੇ ਖੁਸ਼ੀ ਨਾਲ ਗਏ ਸਨ ਉਹ ਖੁਸ਼ੀ ਗਮੀ ਵਿੱਚ ਬਦਲ ਗਈ ਸੀ ਅਤੇ ਸਾਰਾ ਮਾਹੌਲ ਗਮੀ ਨਾਲ ਭਰ ਗਿਆ ਸੀ ਔਰ ਸਭ ਨੂੰ, ਸਾਰਾ ਪੰਜਾਬ ਕੀ ਸਾਰਾ ਭਾਰਤ ਹੀ ਉਸ ਗਮ ਵਿੱਚ ਡੁੱਬ ਗਿਆ ਸੀ। ਚਲੋ ਮੈਂ ਸੋਚਿਆ ਕਿ ਇਹ ਦੁਖਾਂਤ ਵੀ ਤੁਹਾਡੇ ਨਾਲ ਸਾਂਝਾ ਕਰਾਂ ਕਿਉਂਕਿ ਇਹ ਪਟਿਆਲੇ ਦੇ ਬੱਚੇ ਸਨ। ਇਹ ਬੱਚੇ ਜੋ ਇਸ ਦੁਖਾਂਤ ਵਿੱਚ ਸਾਨੂੰ ਸਦਾ ਵਿਛੋੜਾ ਦੇ ਗਏ, ਸਦੀਵੀ ਵਿਛੋੜਾ ਦੇ ਗਏ, ਉਹ ਸਨ ਅਮਿਤ ਗੁਪਤਾ, ਅਮਰਿੰਦਰ ਚਹਿਲ, ਆਨੰਦਾਨੀ ਮਲਹੋਤਰਾ, ਅਨਿਸ਼ ਬਾਂਸਲ, ਅੰਜੂ ਸਿੰਗਲਾ, ਅਨੂ ਪਾਸੀ, ਆਰਤੀ ਗਰਗ, ਹਰਪ੍ਰੀਤ ਸਿੰਘ, ਜਸਪ੍ਰੀਤ ਥਿੰਦ, ਕੋਮਲ ਗੁਪਤਾ, ਮਨਦੀਪ ਸੇਖੋਂ, ਨੀਨਾ ਬਾਜਵਾ, ਪ੍ਰਦੀਪ ਸੇਠੀ, ਰਣਿੰਦਰ ਮੋਹਨ ਚੁੱਗ, ਸੈਲੋਨੀ ਸੂਦ, ਸਮੀਰ ਖੋਸਲਾ, ਸੰਜੇ ਸੇਠੀ, ਸੰਦੀਪ ਸਾਹਨੀ, ਤਰਨਜੀਤ ਵਿਰਮਾਨੀ, ਤਜਿੰਦਰਪਾਲ ਨਕਾਈ, ਵਨੀਤ ਭਗਤ ਤੇ ਵਿਵੇਕ ਗੋਇਲ। ਇਹ ਬੱਚੇ ਸਾਨੂੰ ਉਸ 29 ਸਤੰਬਰ ਦੀ ਟ੍ਰੈਜਡੀ ਵਿੱਚ ਸਦਾ ਲਈ ਸਦੀਵੀ ਵਿਛੋੜਾ ਦੇ ਗਏ। ਅੱਜ ਇਹ ਆਪਣੇ 40 ਜਾਂ 50 ਵਰਿਆਂ ਵਿੱਚ ਹੁੰਦੇ ਤੇ ਅੱਜ ਵੀ ਉਹਨਾਂ ਦੇ ਪਰਿਵਾਰ, ਉਹਨਾਂ ਦੇ ਦੋਸਤ ਮਿੱਤਰ ਉਹਨਾਂ ਨੂੰ ਉਹ ਦਿਨ ਯਾਦ ਕਰਕੇ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ ਕਿ ਕਹਿੰਦੇ ਨੇ ਕਿ ਦੇਖੋ ਕਿਸ ਤਰ੍ਹਾਂ ਕਿਸਮਤ ਨੇ, ਡੈਸਟੀਨੀ ਨੇ ਉਹਨਾਂ ਨੂੰ ਉਹਨਾਂ ਤੋਂ ਖੋਹ ਲਿਆ ਸੀ। ਚਲੋ, ਇਹ ਇੱਕ ਦੁਖਦਾਈ ਘਟਨਾ ਸੀ ਜਿਹੜੇ ਮੇਰੇ Patiala ਦੇ ਪ੍ਰੋਫੈਸ਼ਨਲ ਕੈਰੀਅਰ ਨਾਲ ਜੁੜੀ ਹੋਈ ਸੀ, ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਅਗਲੀ ਵਾਰੀ ਇੱਕ ਚੰਗੀ ਖੁਸ਼ੀਆਂ ਵਾਲੀ ਦਾਸਤਾਨ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।